ਹੋ ਜਿਹੜੇ ਯਾਰ ਦਾ ਯਾਰ ਨਾ ਕੋਲ ਹੋਵੇ, ਉਹਨੇ ਰੁੱਤ ਮਸਤਾਨੇ ਨੂੰ ਕੀ ਕਰਨਾ? ਜਿਸ ਦੇ ਆਪਣੇ ਸਿਰ ਤੇ ਲੱਖ ਪੀੜਾਂ, ਉਹਨੇ ਖੁਸ਼ੀ ਬਗਾਨੇ ਨੂੰ ਕੀ ਕਰਨਾ? ਉਹ ਜਿਹੜੀ ਲੱਖਾਂ ਦੇ ਹੱਥ ਵਿੱਚ ਪਾਈ ਮੁੰਦਰੀ, ਉਸ ਦਿੱਤੀ ਨਿਸ਼ਾਨੀ ਨੂੰ ਕੀ ਕਰਨਾ? ਜਿਹੜੀ ਵਤਨ ਦਾ ਮੁੱਲ ਨਹੀਂ ਮੋੜ ਸਕਦੀ, ਉਸ ਆਈ ਜਵਾਨੀ ਨੂੰ ਕੀ ਕਰਨਾ? ਕੁਝ ਬੋਲ ਵੇ, ਦਿਲਾਂ ਦੀ ਕੁੰਡੀ ਖੋਲ ਵੇ, ਕੁਝ ਬੋਲ ਵੇ, ਦਿਲਾਂ ਦੀ ਕੁੰਡੀ ਖੋਲ ਵੇ, ਤੂੰ ਬੁੱਲੀਆਂ ਦੀ ਚੁੱਪ ਤੋੜ ਦੇ। ਨੇੜੇ ਹੋ ਕੇ ਵੀ ਜੇ ਦੂਰ ਦੂਰ ਰਹਿਣਾ, ਢੋਲਾ ਵੇ ਸਾਡਾ, ਮਾਹੀਆ ਵੇ ਸਾਡਾ, ਹਾਣੀਆ ਸਾਡਾ ਦਿਲ ਮੋੜ ਦੇ। ਨੇੜੇ ਹੋ ਕੇ ਵੀ ਜੇ ਦੂਰ ਦੂਰ ਰਹਿਣਾ, ਢੋਲਾ ਵੇ ਸਾਡਾ ਦਿਲ ਮੋੜ ਦੇ। ਦੇਖ ਬਾਜਰੇ ਦੇ ਸਿੱਟਿਆਂ ਨੂੰ ਚੰਨਾ ਤੇ ਕੂਲਾ ਕੂਲਾ ਬੂਰ ਪੈ ਗਿਆ। ਕਾਹਦਾ ਜੱਗ ਤੇ ਜਿਉਣਾ ਜਿਹੜਾ ਇਸ ਰੁੱਤੇ ਸੱਜਣਾ ਤੋਂ ਦੂਰ ਰਹਿ ਗਿਆ। ਦੇਖ ਬਾਜਰੇ ਦੇ ਸਿੱਟਿਆਂ ਨੂੰ ਚੰਨਾ ਤੇ ਕੂਲਾ ਕੂਲਾ ਬੂਰ ਪੈ ਗਿਆ। ਕਾਹਦਾ ਜੱਗ ਤੇ ਜਿਉਣਾ ਜਿਹੜਾ ਇਸ ਰੁੱਤੇ ਸੱਜਣਾ ਤੋਂ ਦੂਰ ਰਹਿ ਗਿਆ। ਕਾਹਤੋਂ ਲੰਮੀਆਂ ਬੁਝਾਰਤਾਂ ਨੇ ਪਾਈਆਂ ਸੋਹਣਿਆ ਸੱਜਣਾ, ਕਾਹਤੋਂ ਲੰਮੀਆਂ ਬੁਝਾਰਤਾਂ ਨੇ ਪਾਈਆਂ, ਤੇ ਗੱਲ ਇੱਕ ਪਾਸੇ ਤੋਰ ਦੇ। ਨੇੜੇ ਹੋ ਕੇ ਵੀ ਜੇ ਦੂਰ ਦੂਰ ਰਹਿਣਾ, ਢੋਲਾ ਵੇ ਸਾਡਾ, ਮਾਹੀਆ ਵੇ ਸਾਡਾ, ਹਾਣੀਆ ਸਾਡਾ ਦਿਲ ਮੋੜ ਦੇ। ਨੇੜੇ ਹੋ ਕੇ ਵੀ ਜੇ ਦੂਰ ਦੂਰ ਰਹਿਣਾ, ਢੋਲਾ ਵੇ ਸਾਡਾ ਦਿਲ ਮੋੜ ਦੇ। ਤੇਰੇ ਗਲ ਦੀ ਤਵੀਤੀ ਬਣ ਜਾਵਾਂ, ਚੰਨਾ ਜੇ ਮੇਰਾ ਪਿਆਰ ਬਣ ਜਾਏ। ਮੇਰੇ ਉਜੜੇ ਉਦਾਸ ਜਿਹੇ ਨੈਣਾਂ ਵਿੱਚ ਕਜਲੇ ਦੀ ਧਾਰ ਬਣ ਜਾਏ। ਤੇਰੇ ਗਲ ਦੀ ਤਵੀਤੀ ਬਣ ਜਾਵਾਂ, ਚੰਨਾ ਜੇ ਮੇਰਾ ਪਿਆਰ ਬਣ ਜਾਏ।
ਮੇਰੇ ਉਜੜੇ ਉਦਾਸ ਦੇ ਨੈਣਾਂ ਵਿੱਚ ਕਜਲੇ ਦੀ ਧਾਰ ਬਣ ਜਾਏ। ਸੌ ਰੱਬ ਦੀ ਧਰਮ ਨਾਲ ਤੇਰੇ ਬਿਨਾ ਸੋਹਣਿਆ ਸੱਜਣਾ, ਸੌ ਰੱਬ ਦੀ ਧਰਮ ਨਾਲ ਤੇਰੇ ਬਿਨਾ ਤੱਕਿਆ ਨਾ ਵੱਲ ਹੋਰ ਦੇ। ਨੇੜੇ ਹੋ ਕੇ ਵੀ ਜੇ ਦੂਰ ਦੂਰ ਰਹਿਣਾ, ਢੋਲਾ ਵੇ ਸਾਡਾ, ਮਾਹੀਆ ਵੇ ਸਾਡਾ, ਹਾਣੀਆ ਸਾਡਾ ਦਿਲ ਮੋੜ ਦੇ। ਨੇੜੇ ਹੋ ਕੇ ਵੀ ਜੇ ਦੂਰ ਦੂਰ ਰਹਿਣਾ, ਢੋਲਾ ਵੇ ਸਾਡਾ ਦਿਲ ਮੋੜ ਦੇ, ਹਾਣੀਆ ਸਾਡਾ ਦਿਲ ਮੋੜ ਦੇ, ਚੰਨਾ ਵੇ ਸਾਡਾ ਦਿਲ ਮੋੜ ਦੇ।
ਆਓ ਅੱਜ ਫਿਰ ਦਵਿੰਦਰ ਹੰਡਿਆਏ ਦੀ ਆਵਾਜ਼ ਵਿੱਚ ਅਹ, ਬਹੁਤ ਹੀ ਗੀਤ, ਇੱਕ ਰੱਬ ਦੇ ਨਾਮ ਦਾ ਗੀਤ, ਉਹਨਾਂ ਦੇ ਨਾਲ ਨੇ ਢੋਲ ਦੇ ਸਾਥ ਦੇ ਰਹੇ ਨੇ ਪਾਲੀ ਖਾਂ ਹੰਡਿਆਇਆ ਜੀ।
ਦਸ਼ਮੇਸ਼ ਪਿਤਾ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ, ਉਹ ਇੱਟਾਂ ਦੀ ਥਾਂ ਸੀਸ ਸਿੱਖਾਂ ਦੇ ਲਾ ਚੱਲਿਆ। ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਅਨੰਦਪੁਰ ਸਾਹਿਬ ਤੋਂ ਵਿਸਾਖੀ ਵਾਲੇ ਦਿਨ ਪੰਜ ਗਾਡਰ ਖਰੀਦੇ ਦਸ਼ਮੇਸ਼ ਨੇ। ਅਨੰਦਪੁਰ ਸਾਹਿਬ ਤੋਂ ਵਿਸਾਖੀ ਵਾਲੇ ਦਿਨ ਪੰਜ ਗਾਡਰ ਖਰੀਦੇ ਦਸ਼ਮੇਸ਼ ਨੇ। ਲਿਪਣ ਲਈ ਚਰਬੀ ਮੰਗਾਈ ਮਤੀ ਦਾਸ ਕੋਲੋਂ, ਨਕਸ਼ਾ ਬਣਾਇਆ ਖੁਦ ਇਸ ਨੇ। ਉਹਦੀ ਇੱਕ ਇੱਕ ਇੱਟ ਨੂੰ, ਉਹਦੀ ਇੱਕ ਇੱਕ ਇੱਟ ਨੂੰ ਅੰਮ੍ਰਿਤ ਨਾਲ ਨਵਾ ਚੱਲਿਆ। ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਖਿਦਰਾਣੇ ਢਾਹ ਵਿੱਚੋਂ ਕੱਢ ਕੇ ਲਿਆਂਦਾ ਗਾਰਾ, ਪੁੱਤਰਾਂ ਦੇ ਖੂਨ ਚ ਮਿਲਾ ਲਿਆ। ਚੁੱਕ ਲਈਆਂ ਇੱਟਾਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ, ਰਾਹ ਸਰਹੰਦ ਚੋਂ ਬੁਲਾ ਲਿਆ। ਚੁੱਕ ਲਈਆਂ ਇੱਟਾਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ, ਰਾਹ ਸਰਹੰਦ ਚੋਂ ਬੁਲਾ ਲਿਆ। ਦੋ ਲਾਲ ਕੀਮਤੀ, ਦੋ ਲਾਲ ਕੀਮਤੀ ਕੰਧਾਂ ਵਿੱਚ ਚਿਣਵਾ ਚੱਲਿਆ।
ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ।
ਵਾਹ ਜੀ ਵਾਹ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਬਹੁਤ ਹੀ ਪਿਆਰੀ ਆਵਾਜ਼, ਪਿਆਰਾ ਅੰਦਾਜ਼ ਧਾਰਮਿਕ ਗੀਤ ਦੇ ਨਾਲ।
ਕਲਗੀ ਧਰ ਦੇ ਚੋਜ ਨਿਆਰੇ, ਸਾਜੇ ਜਿਸਨੇ ਪੰਜ ਪਿਆਰੇ। ਕਲਗੀ ਧਰ ਦੇ ਚੋਜ ਨਿਆਰੇ, ਸਾਜੇ ਜਿਸਨੇ ਪੰਜ ਪਿਆਰੇ। ਆਪੇ ਬਣ ਗਿਆ ਸੀ ਗੁਰ ਚੇਲਾ, ਆਪੇ ਬਣ ਗਿਆ ਸੀ ਗੁਰ ਚੇਲਾ, ਸਭ ਨੇ ਸੀਸ ਨਿਭਾਇਆ। ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ, ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ। ਚੜੇ ਵਿਸਾਖ ਨੂੰ ਸਤਿਗੁਰ ਨੇ ਇੱਕ ਐਸਾ ਖੇਲ ਰਚਾਇਆ, ਚੜੇ ਵਿਸਾਖ ਨੂੰ ਸਤਿਗੁਰ ਨੇ ਇੱਕ ਐਸਾ ਖੇਲ ਰਚਾਇਆ। ਦੂਰ ਦੁਰਾਡਿਓ ਸਭ ਸੰਗਤਾਂ ਨੂੰ ਅਨੰਦਪੁਰ ਸਾਹਿਬ ਬੁਲਾਇਆ, ਦੂਰ ਦੁਰਾਡਿਓ ਸਭ ਸੰਗਤਾਂ ਨੂੰ ਅਨੰਦਪੁਰ ਸਾਹਿਬ ਬੁਲਾਇਆ। ਬਲੀਦਾਨ ਦੀ ਮੰਗ ਸੀ ਮੰਗੀ, ਬਲੀਦਾਨ ਦੀ ਮੰਗ ਸੀ ਮੰਗੀ, ਹੱਥ ਵਿੱਚ ਤੇਗ ਚਮਕਦੀ ਨੰਗੀ। ਇੱਕ ਇੱਕ ਕਰਕੇ ਪੰਜਾਂ ਸ਼ੇਰਾਂ, ਇੱਕ ਇੱਕ ਕਰਕੇ ਪੰਜਾਂ ਸ਼ੇਰਾਂ ਮੌਤ ਨੂੰ ਗਲੇ ਲਗਾਇਆ। ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ, ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ। ਉਹ ਬਾਟੇ ਦੇ ਵਿੱਚ ਘੋਲ ਕੇ ਅੰਮ੍ਰਿਤ ਸਭਨਾ ਤਾਈਂ ਪਿਲਾਇਆ, ਬਾਟੇ ਦੇ ਵਿੱਚ ਘੋਲ ਕੇ ਅੰਮ੍ਰਿਤ ਸਭਨਾ ਤਾਈਂ ਪਿਲਾਇਆ। ਕੌਮ ਦੀ ਰਾਖੀ ਕਰਨ ਵਾਸਤੇ ਖਾਲਸਾ ਪੰਥ ਸਜਾਇਆ। ਸੰਤ ਸਿਪਾਹੀ ਬਣਨਾ ਦੱਸਿਆ, ਉਹ ਸੰਤ ਸਿਪਾਹੀ ਬਣਨਾ ਦੱਸਿਆ, ਧਰਮ ਦੀ ਖਾਤਰ ਮਰਨਾ ਦੱਸਿਆ। ਚਿੜੀਆਂ ਕੋਲੋਂ ਬਾਜ ਤੁੜਾਏ, ਚਿੜੀਆਂ ਕੋਲੋਂ ਬਾਜ ਤੁੜਾਏ, ਸਿੰਘ ਲੱਖਾਂ ਨਾਲ ਲੜਾਇਆ। ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ, ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ।
ਉਹ ਸਤਿਗੁਰ ਤੇਰਾ ਖਾਲਸਾ ਲੱਗਦਾ ਲੱਖਾਂ ਵਿੱਚ ਨਿਰਾਲਾ, ਸਤਿਗੁਰ ਤੇਰਾ ਖਾਲਸਾ ਲੱਗਦਾ ਲੱਖਾਂ ਵਿੱਚ ਨਿਰਾਲਾ। ਕਿਤੇ ਤਾਂ ਬਣ ਜਾਏ ਸੰਤ ਸਿਪਾਹੀ, ਕਿਧਰੇ ਬਣੇ ਜਵਾਲਾ। ਵੈਰੀ ਥਰ ਥਰ ਕੰਬਣ ਸਾਰੇ, ਉਹ ਵੈਰੀ ਥਰ ਥਰ ਕੰਬਣ ਸਾਰੇ, ਮਾਂ ਗੁਜਰੀ ਦੇ ਰਾਜ ਦੁਲਾਰੇ। ਜ਼ੁਲਮ ਦੀਆਂ ਕੰਧਾਂ ਨੂੰ ਢਾਹ ਕੇ, ਜ਼ੁਲਮ ਦੀਆਂ ਕੰਧਾਂ ਨੂੰ ਢਾਹ ਕੇ ਸਿੱਖੀ ਮਹਿਲ ਬਣਾਇਆ। ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ, ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ। ਉਹ ਕਲਗੀਧਰ ਦੇ ਪੂਰਨਿਆਂ ਤੇ ਖਾਲਸਾ ਚੱਲਦਾ ਜਾਵੇ, ਕਲਗੀਧਰ ਦੇ ਪੂਰਨਿਆਂ ਤੇ ਖਾਲਸਾ ਚੱਲਦਾ ਜਾਵੇ। ਨੱਥਾ ਤੇ ਸੁਖਦੇਵ ਵੀ ਹਰਦਮ ਉਸ ਦਾ ਨਾਮ ਧਿਆਵੇ, ਨੱਥਾ ਤੇ ਸੁਖਦੇਵ ਵੀ ਹਰਦਮ ਉਸ ਦਾ ਨਾਮ ਧਿਆਵੇ। ਬਾਣਾ ਸ਼ੇਰਾਂ ਵਾਲਾ ਪਾ ਕੇ, ਉਹ ਬਾਣਾ ਸ਼ੇਰਾਂ ਵਾਲਾ ਪਾ ਕੇ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ, ਲੱਗਿਆ ਜੋ ਸਤਿਗੁਰ ਦੇ ਚਰਨੀ, ਲੱਗਿਆ ਜੋ ਸਤਿਗੁਰ ਦੇ ਚਰਨੀ, ਉਸਨੇ ਸਭ ਕੁਝ ਪਾਇਆ। ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ, ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ, ਅੰਮ੍ਰਿਤ ਦਾ ਦਾਤਾ ਗੁਰੂ ਗੋਬਿੰਦ ਸਿੰਘ ਆਇਆ।
ਹਾਂ ਦੋਸਤੋ, ਦਵਿੰਦਰ ਫੌਜੀ ਅਹ, ਵੀਰ ਹੰਡਿਆਇਆ, ਇਹਨਾਂ ਦੀ ਫੌਜ ਦੇ ਵਿੱਚ ਡਿਊਟੀ ਦੌਰਾਨ ਇਹਨਾਂ ਦੇ ਜਿਹੜੇ ਹਾਵ ਭਾਵ ਆ, ਇੱਕ ਅਹ, ਫੌਜਣ ਦੇ ਫੌਜੀ ਨਾਲ ਸਵਾਲ ਜਵਾਬ। ਅਹ, ਦਵਿੰਦਰ ਜੀ, ਆਓ ਫਿਰ ਗੀਤ ਦੇ ਸਾਹਮਣੇ ਗੀਤ ਲੈ ਕੇ।
ਸਾਡੀ ਵੀ ਤੂੰ ਰੱਬਾ ਕਿਤੇ ਸੁਣੀ ਫਰਿਆਦ, ਸਾਡੀ ਵੀ ਤੂੰ ਰੱਬਾ ਕਿਤੇ ਸੁਣੀ ਫਰਿਆਦ, ਹੱਥ ਜੋੜ ਮੈਂ ਵਾਸਤੇ ਪਾਵਾਂ। ਵਿੱਚ ਪਰਦੇਸਾਂ ਮੇਰਾ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਚੀਨ ਦੇ ਆ ਬਾਰਡਰਾਂ ਤੇ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਕਾਂ ਕੋਲ ਪੁੱਛਦੀ ਆ ਢੋਲਣੇ ਦਾ ਹਾਲ, ਜਦੋਂ ਆਣ ਕੇ ਬਨੇਰੇ ਉੱਤੇ ਬੋਲਦਾ ਹਾਏ। ਲੰਘ ਜਾਵੇ ਮਹੀਨਾ ਮਹੀਨਾ ਆਵੇ ਨਾ ਕੋਈ ਚਿੱਠੀ, ਦਿਲ ਥਾਲੀ ਵਾਲੇ ਪਾਣੀ ਵਾਂਗੂ ਡੋਲਦਾ।
ਕਾਂ ਕੋਲ ਪੁੱਛਦੀ ਆ ਢੋਲਣੇ ਦਾ ਹਾਲ, ਜਦੋਂ ਆਣ ਕੇ ਬਨੇਰੇ ਉੱਤੇ ਬੋਲਦਾ। ਹਾਏ, ਲੰਘ ਜਾਵੇ ਮਹੀਨਾ ਮਹੀਨਾ ਆਵੇ ਨਾ ਕੋਈ ਚਿੱਠੀ, ਦਿਲ ਤਾਲੀ ਵਾਲੇ ਪਾਣੀ ਵਾਂਗੂ ਡੋਲਦਾ। ਲੰਘ ਜਾਵੇ ਰੱਬਾ ਮੇਰੇ ਦਿਲ ਦੀ ਉਡੀਕ, ਮੁੱਕ ਜਾਵੇ ਰੱਬਾ ਮੇਰੇ ਦਿਲ ਦੀ ਉਡੀਕ, ਜਦੋਂ ਢਲ ਜਾਵੇ ਸ਼ਾਮੀ ਪਰਛਾਵਾਂ। ਵਿੱਚ ਪਰਦੇਸਾਂ ਮੇਰਾ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਚੀਨ ਦੇ ਆ ਬਾਰਡਰਾਂ ਤੇ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਬਣ ਠਣ ਗਿੱਧੇ ਵਿੱਚ ਜਾਂਦੀਆਂ ਸੁਹਾਗਣਾਂ ਨੇ ਮੇਰੇ ਭਾ ਦੀ ਪੱਤ ਝੜ ਸੌਣ ਵੇ। ਕੌਲੇ ਨਾਲ ਲੱਗ ਕੇ ਇਕੱਲੀ ਹੋ ਕੇ ਪਰਾਂ ਜਦੋਂ ਸਾਥਣਾਂ ਦੇ ਮਾਹੀ ਘਰ ਆਉਣ ਵੇ। ਕੌਲੇ ਨਾਲ ਲੱਗ ਕੇ ਇਕੱਲੀ ਹੋ ਕੇ ਪਰਾਂ ਜਦੋਂ ਸਾਥਣਾਂ ਦੇ ਮਾਹੀ ਘਰ ਆਉਣ ਵੇ। ਸੋਹਣਿਆ ਦੇ ਬਿਨਾਂ ਰੱਬਾ ਜਾਪਦਾ ਹਨੇਰਾ, ਸੋਹਣਿਆ ਦੇ ਬਿਨਾਂ ਰੱਬਾ ਜਾਪਦਾ ਹਨੇਰਾ, ਕਿਵੇਂ ਦਿਲ ਦੀਆਂ ਖੁਸ਼ੀਆਂ ਮਨਾਵਾਂ। ਵਿੱਚ ਪਰਦੇਸਾਂ ਮੇਰਾ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਚੀਨ ਦੇ ਆ ਬਾਰਡਰਾਂ ਤੇ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਵੱਢ ਵੱਢ ਖਾਵੇ ਜਦੋਂ ਸੋਹਣਿਆਂ ਦੀ ਯਾਦ ਲਵਾਂ, ਕੌਲਿਆਂ ਦੇ ਗਲ ਲੱਗ ਰੋਵੇ। ਵੱਢ ਵੱਢ ਖਾਵੇ ਜਦੋਂ ਸੋਹਣਿਆਂ ਦੀ ਯਾਦ ਲਵਾਂ, ਕੌਲਿਆਂ ਦੇ ਗਲ ਲੱਗ ਰੋਵੇ। ਸਾਡੀ ਝੋਲੀ ਵਿੱਚ ਰੱਬਾ ਪਾਏਗਾ ਤੂੰ ਗਮ, ਮੇਰੇ ਦਿਲ ਦੀਆਂ ਖੁਸ਼ੀਆਂ ਨੂੰ ਖੋਵੇ। ਸਾਡੀ ਝੋਲੀ ਵਿੱਚ ਰੱਬਾ ਪਾਏਗਾ ਤੂੰ ਗਮ, ਮੇਰੇ ਦਿਲ ਦੀਆਂ ਖੁਸ਼ੀਆਂ ਨੂੰ ਖੋਵੇ। ਦੇਵੇ ਨਾ ਦਲਾਸਾ ਕੋਈ ਦਵਿੰਦਰ ਤੋਂ ਬਿਨਾ, ਦੇਵੇ ਨਾ ਦਲਾਸਾ ਕੋਈ ਦਵਿੰਦਰ ਤੋਂ ਬਿਨਾ, ਵੇ ਮੈਂ ਕੂੰਜ ਵਾਂਗ ਕੁਰਲਾਵਾਂ। ਚੀਨ ਦੇ ਆ ਬਾਰਡਰਾਂ ਤੇ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਵਿੱਚ ਪਰਦੇਸਾਂ ਮੇਰਾ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਸਾਡੀ ਵੀ ਤੂੰ ਰੱਬਾ ਕਿਤੇ ਸੁਣੀ ਫਰਿਆਦ, ਸਾਡੀ ਵੀ ਤੂੰ ਰੱਬਾ ਕਿਤੇ ਸੁਣੀ ਫਰਿਆਦ, ਹੱਥ ਜੋੜ ਮੈਂ ਵਾਸਤੇ ਪਾਵਾਂ। ਵਿੱਚ ਪਰਦੇਸਾਂ ਮੇਰਾ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਵਿੱਚ ਪਰਦੇਸਾਂ ਮੇਰਾ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਵਿੱਚ ਪਰਦੇਸਾਂ ਮੇਰਾ ਮਾਹੀ ਵਸਦਾ, ਕਿਹਨੂੰ ਦਿਲ ਵਾਲੇ ਦਰਦ ਸੁਣਾਵਾਂ। ਦੋਸਤੋ, ਮੈਂ ਇੱਕ ਵਾਰ ਅਮਰ ਸਿੰਘ ਚਮਕੀਲੇ ਦਾ ਅਖਾੜਾ ਸੁਣਨ ਵਾਸਤੇ ਗਿਆ ਸੀ ਤੇ ਉਸ ਟਾਈਮ ਮੈਂ ਧਾਰਮਿਕ ਗੀਤ ਉਹਦਾ ਸੁਣਿਆ ਸੀ, ਰੱਬ ਚਰਖਾ ਕੱਤੇ ਨੀ ਜਿੰਦੇ ਤੇਰਾ, ਤੇ ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ।
ਰੱਬ ਚਰਖਾ ਕਤੇ ਨੀ ਚਿੰਦੇ ਤੇਰਾ, ਰੱਬ ਚਰਖਾ ਕਤੇ ਨੀ ਚਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਕਾਹਤੋਂ ਕਰਦੀ ਕਮਾਂ ਦੇ ਨਾਲ ਝੇੜਾ, ਸੱਚ ਦੀਆਂ ਕੱਤ ਪੂਣੀਆਂ। ਕਾਹਤੋਂ ਕਰਦੀ ਕਮਾਂ ਦੇ ਨਾਲ ਝੇੜਾ, ਸੱਚ ਦੀਆਂ ਕੱਤ ਪੂਣੀਆਂ। ਉਹ ਵੀ ਨਾ ਰਿਹਾ ਨੀ ਜਿਹਨੇ ਕਾਲ ਪਾਵੇ ਬੰਨਿਆ, ਉਹ ਵੀ ਨਾ ਰਿਹਾ ਨੀ ਜਿਹਨੇ ਕਾਲ ਪਾਵੇ ਬੰਨਿਆ। ਮੌਤ ਕਲ ਮੂਹੀ ਬੂਹਾ ਸਭਨਾ ਦਾ ਭੰਨਿਆ, ਮੌਤ ਕਲ ਮੂਹੀ ਬੂਹਾ ਸਭਨਾ ਦਾ ਭੰਨਿਆ। ਮੈਨੂੰ ਦੱਸ ਦੇ ਰਹੂ ਨੀ ਇੱਥੇ ਕਿਹੜਾ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕਤੇ ਨੀ ਚਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਭੁੱਖੀ ਰਵੇਂ ਬੈਰ ਨੇ ਬੇਗਾਨਿਆਂ ਦੀ ਰੱਤ ਦੀ, ਭੁੱਖੀ ਰਵੇਂ ਬੈਰ ਨੇ ਬੇਦੋਸ਼ਿਆਂ ਦੀ ਰੱਤ ਦੀ। ਪਲ ਪਲ ਰਵੇਂ ਤੂੰ ਪਾਪਾਂ ਦੇ ਤੰਦ ਕੱਤਦੀ, ਪਲ ਪਲ ਰਵੇਂ ਤੂੰ ਪਾਪਾਂ ਦੇ ਤੰਦ ਕੱਤਦੀ। ਮੋਮ ਕਰ ਲੈ ਪੱਥਰ ਜਿਹਾ ਜਿਹੜਾ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕਤੇ ਨੀ ਚਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਕਾਹਤੋਂ ਕਰਦੀ ਕਮਾਂ ਦੇ ਨਾਲ ਝੇੜਾ, ਸੱਚ ਦੀਆਂ ਕੱਤ ਪੂਣੀਆਂ। ਅੱਗਾ ਆਇਆ ਨੇੜੇ ਪਿੱਛਾ ਰਹਿ ਗਿਆ ਏ ਦੂਰ ਨੀ, ਅੱਗਾ ਆਇਆ ਨੇੜੇ ਪਿੱਛਾ ਰਹਿ ਗਿਆ ਏ ਦੂਰ ਨੀ। ਤੈਥੋਂ ਪਹਿਲਾਂ ਲੰਘ ਗਿਆ ਕਈ ਸਖੀਆਂ ਦਾ ਪੂਰ ਨੀ, ਤੈਥੋਂ ਪਹਿਲਾਂ ਲੰਘ ਗਿਆ ਕਈ ਸਖੀਆਂ ਦਾ ਪੂਰ ਨੀ। ਬੋਝ ਭਰਿਆ ਪਰਾਇਆ ਖਾਲੀ ਤੇਰਾ, ਸੱਚ ਦੀਆਂ ਕੱਤ ਪੂਣੀਆਂ। ਰੱਬ ਚਰਖਾ ਕਤੇ ਨੀ ਚਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ।
ਮਾਇਆ ਦੀਆਂ ਢੇਰੀਆਂ ਤੇ ਸੱਪ ਬਣ ਬੈਠਣਾ, ਮਾਇਆ ਦੀਆਂ ਢੇਰੀਆਂ ਤੇ ਸੱਪ ਬਣ ਬੈਠਣਾ, ਇੱਕ ਦਿਨ ਰਹਿਣੀ ਇਹਨਾਂ ਫੁੱਲਾਂ ਵਿੱਚ ਮਹਿਕਣਾ, ਇੱਕ ਦਿਨ ਰਹਿਣੀ ਇਹਨਾਂ ਫੁੱਲਾਂ ਵਿੱਚ ਮਹਿਕਣਾ। ਕਦੇ ਮਾਰੀਂ ਚਮਕੀਲੇ ਤੂੰ ਵੀ ਗੇੜਾ, ਸੱਚ ਦੀਆਂ ਕੱਤ ਪੂਣੀਆਂ, ਰੱਬ ਚਰਖਾ ਕਤੇ ਨੀ ਜਿੰਦੇ ਤੇਰਾ, ਸੱਚ ਦੀਆਂ ਕੱਤ ਪੂਣੀਆਂ, ਕਾਹਤੋਂ ਕਰਦੀ ਕੰਮਾਂ ਦੇ ਨਾਲ ਝੇੜਾ, ਸੱਚ ਦੀਆਂ ਕੱਤ ਪੂਣੀਆਂ, ਹਾਏ ਨੀ ਸੱਚ ਦੀਆਂ ਕੱਤ ਪੂਣੀਆਂ, ਹਾਏ। ਮੈਨੂੰ ਕਸਮ ਜਮਾਨਾ ਪਤਾ ਲੱਗਿਆ, ਮੈਨੂੰ ਕਸਮ ਜਮਾਨਾ ਪਤਾ ਲੱਗਿਆ, ਜੋ ਤੇਰਾ ਮੇਰਾ ਸੰਗ ਹੋ ਗਿਆ ਨੀ। ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜ੍ਹਾ ਜੱਸ ਬੰਦ ਹੋ ਗਿਆ, ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜ੍ਹਾ ਜੱਸ ਬੰਦ ਹੋ ਗਿਆ। ਸਾਡੇ ਦਿਲਾਂ ਉੱਤੇ ਬਿਜਲੀ ਜਿਹੀ ਲਿਸ਼ਕੀ ਜਾਂ ਪਹਿਲੀ ਵਾਰੀ ਤੈਨੂੰ ਤੱਕਿਆ ਨੀ, ਸਾਡੇ ਦਿਲਾਂ ਉੱਤੇ ਬਿਜਲੀ ਜਿਹੀ ਲਿਸ਼ਕੀ ਜਾਂ ਪਹਿਲੀ ਵਾਰੀ ਤੈਨੂੰ ਤੱਕਿਆ ਨੀ। ਉਸ ਦਿਨ ਤੋਂ ਹੀ ਦਿਲ ਵਿੱਚ ਬੱਲੀਏ ਨੀ ਤੈਨੂੰ ਹੀ ਵਸਾ ਕੇ ਰੱਖਿਆ ਨੀ, ਉਸ ਦਿਨ ਤੋਂ ਹੀ ਦਿਲ ਵਿੱਚ ਬੱਲੀਏ ਨੀ ਤੈਨੂੰ ਹੀ ਵਸਾ ਕੇ ਰੱਖਿਆ ਨੀ। ਸਾਡੀ ਜ਼ਿੰਦਗੀ ਦਾ ਤੇਰੇ ਸੋਹਣੇ ਮੁਖ ਨਾਲ, ਸਾਡੀ ਜ਼ਿੰਦਗੀ ਦਾ ਤੇਰੇ ਸੋਹਣੇ ਮੁਖ ਨਾਲ ਖੇਲ ਸ਼ਤਰੰਜ ਹੋ ਗਿਆ ਨੀ। ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜ੍ਹਾ ਜੱਸ ਬੰਦ ਹੋ ਗਿਆ, ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜ੍ਹਾ ਜੱਸ ਬੰਦ ਹੋ ਗਿਆ। ਹੁਣ ਇੱਕ ਵਾਰੀ ਸਾਹ ਦੇ ਨਾਲ ਦੋ ਦੋ ਵਾਰੀ ਯਾਦ ਤੇਰੀ ਆਉਣ ਲੱਗ ਪਈ ਨੀ, ਹੁਣ ਇੱਕ ਵਾਰੀ ਸਾਹ ਦੇ ਨਾਲ ਦੋ ਦੋ ਵਾਰੀ ਯਾਦ ਤੇਰੀ ਆਉਣ ਲੱਗ ਪਈ ਨੀ। ਜਿਵੇਂ ਰੇਤੇ ਵਿੱਚ ਪਾਣੀ ਵਾਂਗੂ ਬੱਲੀਏ ਤੂੰ ਅੰਗਾਂ 'ਚ ਸਮਾਉਣ ਲੱਗ ਪਈ ਨੀ, ਜਿਵੇਂ ਰੇਤੇ ਵਿੱਚ ਪਾਣੀ ਵਾਂਗੂ ਬੱਲੀਏ ਤੂੰ ਅੰਗਾਂ 'ਚ ਸਮਾਉਣ ਲੱਗ ਪਈ ਨੀ। ਸਾਡਾ ਦਿਲ ਤੇ ਹੁਸਨ ਤੇਰਾ ਤੱਕ ਕੇ, ਹਾਏ ਨੀ ਦਿਲ ਤੇ ਹੁਸਨ ਤੇਰਾ ਤੱਕ ਕੇ ਨੀ ਹੁਸਨ ਮਲੰਗ ਹੋ ਗਿਆ ਨੀ। ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜ੍ਹਾ ਜੱਸ ਬੰਦ ਹੋ ਗਿਆ, ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜ੍ਹਾ ਜੱਸ ਬੰਦ ਹੋ ਗਿਆ।
ਅਸੀਂ ਪੱਕਾ ਜਿਹਾ ਇਰਾਦਾ ਕਰ ਬੈਠ ਗਏ ਨੀ ਤੇਰੇ ਸਦਾ ਰਹਿਣਾ ਬਣ ਕੇ ਨੀ। ਪੱਕਾ ਜਿਹਾ ਇਰਾਦਾ ਕਰ ਬੈਠ ਗਏ ਨੀ ਤੇਰੇ ਸਦਾ ਰਹਿਣਾ ਬਣ ਕੇ ਨੀ। ਸਾਰੀ ਉਮਰ ਤੇਰੇ ਨਾਲ ਅਸੀਂ ਕੱਟਣੀ ਬਣ ਕੇ ਮਾਂ ਦੇ ਮਣ ਕੇ ਨੀ। ਸਾਰੀ ਉਮਰ ਤੇਰੇ ਨਾਲ ਅਸੀਂ ਕੱਟਣੀ ਬਣ ਕੇ ਮਾਂ ਦੇ ਮਣ ਕੇ ਨੀ। ਡੋਰ ਬਣ ਗਈ ਸੱਖੋਂ ਦੀ ਤੂੰ ਵੀ ਪੱਟਦੀ, ਡੋਰ ਬਣ ਗਈ ਸੱਖੋਂ ਦੀ ਤੂੰ ਵੀ ਪੱਟਦੀ, ਦਵਿੰਦਰ ਪਤੰਗ ਹੋ ਗਿਆ ਨੀ। ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜਾ ਜੱਸ ਬੰਦ ਹੋ ਗਿਆ। ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜਾ ਜੱਸ ਬੰਦ ਹੋ ਗਿਆ। ਸਾਡਾ ਰੱਬ ਵੱਲੋਂ ਤੇਰੇ ਨਾਲ ਸੋਹਣੀਏ ਨੀ ਗੂੜਾ ਜੱਸ ਬੰਦ ਹੋ ਗਿਆ। ਦਾਰੂ ਹੀ ਇਲਾਜ ਕਰਦੀ, ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ। ਘੁੱਟ ਪੀ ਕੇ ਰੂੜੀ ਮਾਰ ਕਾ ਲੱਗੇ ਸਾਰਾ ਪਿੰਡ ਮਿੱਤਰਾਂ ਦਾ। ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ। ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ। ਕਈ ਬੰਦੇ ਦਾਰੂ ਪੀ ਕੇ ਸੱਚ ਬੋਲਦੇ, ਕਈ ਪੀ ਕੇ ਦੂਜਿਆਂ ਦਾ ਭੇਤ ਖੋਲਦੇ, ਆਏ ਓਏ ਭੇਤ ਖੋਲਦੇ। ਕਈ ਬੰਦੇ ਦਾਰੂ ਪੀ ਕੇ ਸੱਚ ਬੋਲਦੇ, ਕਈ ਪੀ ਕੇ ਦੂਜਿਆਂ ਦਾ ਭੇਤ ਖੋਲਦੇ, ਆਏ ਓਏ ਭੇਤ ਖੋਲਦੇ। ਕਈ ਬੰਦੇ ਪੀਣ ਚੋਰੀਆਂ, ਕਈ ਬੰਦੇ ਪੀਣ ਚੋਰੀਆਂ, ਘਰੋਂ ਡਰ ਹੁੰਦਾ ਛਿੱਤਰਾਂ ਦਾ। ਘੁੱਟ ਪੀ ਕੇ ਰੂੜੀ ਮਾਰ ਕਾ ਲੱਗੇ ਸਾਰਾ ਪਿੰਡ ਮਿੱਤਰਾਂ ਦਾ। ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ। ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ।
ਪਹਿਲਾ ਪੈਗ ਝਾੜਦਾ ਅੱਖਾਂ ਨੂੰ ਲੋਰ ਬਈ, ਦੂਜਾ ਪੀ ਕੇ ਬੰਦਾ ਕਹਿੰਦਾ ਇੱਕ ਹੋਰ ਬਈ, ਕਹਿੰਦਾ ਵਨ ਮੋਰ ਬਈ। ਪਹਿਲਾ ਪੈਗ ਝਾੜਦਾ ਅੱਖਾਂ ਨੂੰ ਲੋਰ ਬਈ, ਦੂਜਾ ਪੀ ਕੇ ਬੰਦਾ ਕਹਿੰਦਾ ਇੱਕ ਹੋਰ ਬਈ, ਕਹਿੰਦਾ ਵਨ ਮੋਰ ਬਈ। ਚੁੱਲ੍ਹੇ ਉੱਤੇ ਧਰਿਆ ਹੋਵੇ, ਚੁੱਲ੍ਹੇ ਉੱਤੇ ਧਰਿਆ ਹੋਵੇ ਘਰੇ ਮੀਟ ਜਦੋਂ ਤਿੱਤਰਾਂ ਦਾ, ਘੁੱਟ ਪੀ ਕੇ ਰੂੜੀ ਮਾਰਕਾ ਲੱਗੇ ਸਾਰਾ ਪਿੰਡ ਮਿੱਤਰਾਂ ਦਾ। ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ, ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ। ਕਈ ਬੰਦੇ ਰੱਖਦੇ ਨੇ ਡੱਬ ਟੰਗ ਕੇ, ਕਈਆਂ ਦਾ ਸੁਭਾਅ ਮਾਨਾ ਪੀਣੀ ਮੰਗ ਕੇ, ਹਾਏ ਓਏ ਪੀਣੀ ਮੰਗ ਕੇ। ਕਈ ਬੰਦੇ ਰੱਖਦੇ ਨੇ ਡੱਬ ਟੰਗ ਕੇ, ਕਈਆਂ ਦਾ ਸੁਭਾਅ ਮਾਨਾ ਪੀਣੀ ਟੰਗ ਕੇ, ਹਾਏ ਓਏ ਪੀਣੀ ਮੰਗ ਕੇ। ਉਹਨਾਂ ਉੱਤੇ ਅਸਰ ਨਹੀਂ, ਉਹਨਾਂ ਉੱਤੇ ਅਸਰ ਨਹੀਂ ਮਿਹਣੇ ਅਤੇ ਟਿਚਰਾਂ ਦਾ। ਘੁੱਟ ਪੀ ਕੇ ਰੂੜੀ ਮਾਰਕਾ ਲੱਗੇ ਸਾਰਾ ਪਿੰਡ ਮਿੱਤਰਾਂ ਦਾ। ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ, ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ, ਦਾਰੂ ਹੀ ਇਲਾਜ ਕਰਦੀ ਛੋਟੇ ਮੋਟੇ ਫਿਕਰਾਂ ਦਾ।
ਇਹ ਨਹੀਂ ਪੂਰੀ ਵੱਜਦੀ ਹੈਗੀ।
ਉਹਨਾਂ ਨੇ ਕਰਤਾ ਹੀ।
ਹੈਂ?